ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਵੈਸੇ ਊਂ ਤਾਂ ਮੈਂ ਖੜਾ ਮਲੋਟ ਸ਼ਹਿਰ, ਪਰ ਜਿਹੜਾ ਆਪਣੇ ਨਾਲ ਨਾ ਭਰਾ ਖੜਾ, ਇਹਦਾ ਨਾਮ ਬਾਈ ਦਾ ਗੁਰਜੰਟ ਸਿੰਘ ਆ, ਪਿੰਡ ਕਰਾਈ ਵਾਲਾ। ਤੇ ਜਿਹੜੀ ਅੱਜ ਵਾਲੀ ਵੀਡੀਓ ਆ ਨਾ, ਅੱਜ ਵਾਲੀ ਵੀਡੀਓ ਹਰ ਇੱਕ ਭਰਾ ਭੈਣ ਦੇ ਕੰਮ ਦੀ ਵੀਡੀਓ ਆ, ਸਾਰੀ ਧਿਆਨ ਨਾਲ ਸੁਣਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹਰ ਇੱਕ ਬੰਦੇ ਦਾ ਭਲਾ ਹੋਣਾ ਹੈ ਵੀਡੀਓ 'ਚ। ਅੱਜ ਜਿਹੜਾ ਆਪਣੇ ਨਾਲ ਬਾਈ ਬੰਦਾ ਖੜਾ ਨਾ, ਜਮਾਂ ਯਾਰ ਹੀਰਾ ਬੰਦਾ ਹੀ ਆ, ਕਿਉਂਕਿ ਬਾਈ ਨੇ ਨਾ ਆਪਾਂ ਮਕਾਨ ਬਣਾਉਣੇ ਆ ਜਾਂ ਸ਼ੋਰੂਮ ਜਾਂ ਦੁਕਾਨ, ਕੋਈ ਵੀ ਕੰਮ ਕਰਦੇ ਆ ਆਪਾਂ ਉਸਾਰੀ ਦਾ, ਤੁਹਾਡਾ ਯਾਰ ਸਾਰਾ ਫਿਕਰ ਹੀ ਮੁਕਾਤਾ। ਨਾ ਤਾਂ ਆਪਾਂ ਨੂੰ ਛੱਤ ਪਾਉਣ ਦਾ ਫਿਕਰ ਆ, ਨਾ ਨੀਆਂ ਪੱਟਣ ਦਾ, ਨਾ ਕੋਈ ਇੱਟਾਂ ਢਵਾਉਣ ਦਾ, ਨਾ ਕੋਈ ਸੀਮੈਂਟ ਲਿਆਉਣ ਦਾ। ਸਾਰੀ ਗੱਲਬਾਤ ਆਪਾਂ ਨਾ ਬਾਈ ਨਾਲ ਕਰਾਂਗੇ। ਬਾਈ ਉੱਕਾ ਫੁੱਕਾ A to Z ਹੀ ਕੰਮ ਨਿਮੇੜਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਪਹਿਲਾਂ ਤਾਂ ਐਂ ਦੱਸ, ਕਿੰਨੇ ਕੁ ਟਾਈਮ ਦਾ ਇਹ ਕੰਮ ਚਲਾਇਆ ਤੂੰ?
ਬਾਈ ਜੀ, ਕੰਮ ਤਾਂ ਮੈਂ ਪਿਛਲੇ ਵੀਹ ਸਾਲਾਂ ਤੋਂ ਕਰਦਾ ਪਿਆ ਸ਼ਹਿਰ ਦੇ ਵਿੱਚ।
ਠੀਕ ਆ।
ਸ਼ਹਿਰ 'ਚ ਹਰ ਤਰ੍ਹਾਂ ਦਾ ਕੰਮ, ਹਰ ਕਲੋਨੀ ਦੇ ਵਿੱਚ ਆਪਾਂ ਕੰਮ ਕਰਿਆ ਹੈ।
ਅੱਛਾ।
ਪਰ ਇਹ ਕੰਮ ਆਪਾਂ ਜੀ ਲਗਭਗ ਪਿਛਲੇ ਤਿੰਨ ਸਾਲਾਂ ਤੋਂ ਕਰਦੇ ਪਏ ਹਾਂ। ਪਹਿਲਾਂ ਨਾਲ ਚਲਾਇਆ ਸੀ ਹੌਲੀ ਹੌਲੀ, ਜਿਵੇਂ ਇੱਕ ਕੰਮ ਲੈ ਲਿਆ, ਦੇਖ ਲਿਆ ਵੀ ਯਾਰ ਕੋਈ ਘਾਟਾ ਤਾਂ ਨਹੀਂ ਪੈਂਦਾ, ਉਸ ਤਰ੍ਹਾਂ ਆਪਾਂ ਕੰਮ ਦੇਖਿਆ ਵੀ ਯਾਰ ਇੱਕ ਅੱਧਾ ਕਰਿਆ, ਫਿਰ ਆਪਾਂ ਇੱਕ ਦੋ ਕੰਮ ਕਰੇ, ਫਿਰ ਪਿਛਲੇ ਸਾਲ ਤੋਂ ਹੁਣ ਆਪਣੇ ਕੋਲ ਦੋ ਤਿੰਨ ਕੰਮ ਹੈਗੇ ਆ ਜੀ।
ਅੱਛਾ, ਠੀਕ ਹੈ। ਘਾਟਾ ਤਾਂ ਨਹੀਂ ਪੈਂਦਾ? ਹੂੰ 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 ਗੱਲ ਮੈਂ ਤੁਹਾਨੂੰ ਇੰਨੀ ਦੱਸ ਦਿੰਦਾ ਬਈ, ਬਾਈ ਦਾ ਜਿਹੜਾ ਕੰਮ ਆ ਨਾ, ਤੁਸੀਂ ਹੁਣ ਆਖੋਗੇ ਯਾਰ ਕੰਮ ਤਾਂ ਕੋਈ ਇਹਨਾਂ ਨੇ ਦੱਸਿਆ ਨਹੀਂ। ਬਈ ਜਿਹੜਾ ਆਪਾਂ ਮਕਾਨ ਨਹੀਂ ਪਾਉਂਦੇ ਜਾਂ ਕੋਠੀ ਪਾਉਣੇ ਆ, ਇੱਕ ਮੰਜ਼ਲੀ ਜਾਂ ਦੋ ਮੰਜ਼ਲੀ, ਜਾਂ ਕੋਈ ਸ਼ੋਰੂਮ ਪਾਉਣੇ ਆ ਜਾਂ ਆਪਾਂ ਕੋਈ ਦੁਕਾਨ ਪਾਉਣੇ ਆ, ਉਹ ਇਹ ਬਾਈ ਨਕਸ਼ਾ ਵੇਖ ਕੇ ਤੁਹਾਡੇ ਨਾਲ ਉੱਕੇ ਫੁੱਕੇ ਪੈਸੇ ਹੀ ਕਰ ਦਿੰਦਾ। ਬਈ ਤੁਹਾਨੂੰ ਮੰਨ ਕੇ ਚੱਲ ਯਾਰ ਪਾਣੀ ਦਾ ਗਲਾਸ ਵੀ ਨਹੀਂ ਦੇਣ ਦੀ ਲੋੜ। ਕੰਮ ਬਾਈ ਦਾ ਮੇਨ ਆਹ।
ਇਹ ਆਪਾਂ ਜੀ ਵਿਦ ਮਟੀਰੀਅਲ ਸਿਵਲ ਵਰਕ ਕਰਦੇ ਆ।
ਅੱਛਾ
ਸਿਵਲ ਵਰਕ ਦਾ ਮਤਲਬ ਇਹ ਹੁੰਦਾ ਵੀ ਪਲਸਤਰ ਕਰਕੇ ਉੱਪਰੋਂ ਫਰਸ਼ ਫੁਰਸ਼ ਲਾ ਕੇ ਸਾਰਾ ਕੰਮ ਕਰਕੇ, ਉਸ ਤੋਂ ਬਾਅਦ ਜਿਹੜਾ ਟਾਇਲ ਵਗੈਰਾ ਦਾ ਕੰਮ ਆ ਸਾਰਾ ਮਾਲਕ ਕਰਾਉਂਦੇ ਆ।
ਅੱਛਾ
ਜਿਹੜੇ ਬੋਰਡ ਲਾਣੇ ਆਪਾਂ ਉਹ ਵੀ ਟਾਟਾ ਦੇ ਲਾਣੇ, ਵਧੀਆ ਵਧੀਆ ਕੁਆਲਿਟੀ ਦਾ ਕੰਮ ਕਰਕੇ। ਜਿਹੜੇ ਆਪਾਂ ਸਾਰਾ ਸਾਰਾ ਕੰਮ ਆਪਣਾ ਹੈ ਜੀ, ਟੋਟਲ ਕੰਮ ਮਾਲਕ ਨੂੰ ਸਿਵਲ ਵਰਕ ਆਪਾਂ ਕਰਕੇ ਦੇਣਾ ਜੀ ਸਾਰਾ ਕੰਮ।
ਅੱਛਾ, ਬਿਜਲੀ ਫਿਟਿੰਗ ਦਾ ਵੀ ਤੇਰਾ ਹੀ? ਠੀਕ ਆ।
ਸਾਰੇ ਕੰਮ ਦੇ ਵਿੱਚ ਇਹ ਹੈ ਵੀ ਆਪਾਂ ਕੰਮ ਵੀ ਇੱਕ ਨੰਬਰ ਕਰਦੇ ਆ। ਜਿਹੜਾ ਮਸਾਲਾ ਲਾਉਣੇ ਉਹ ਵੀ ਆਪਾਂ ਲਿਖ ਕੇ ਦਿੰਨੇ ਆ ਵੀ ਚਨਾਈ ਚਾਹ ਲਾਵਾਂਗੇ, ਜਿਹੜਾ ਸਰੀਆ ਲਿਖ ਕੇ ਦਿੰਨੇ ਆ ਉਹ ਵੀ ਆਪਾਂ ਲਿਖ ਕੇ ਦਿੰਨੇ ਵੀ ਆਪਾਂ ਆਹ ਲਾਵਾਂਗੇ। ਵੀਹ ਸਾਲ ਦੀ ਆਪਣੀ ਗਾਰੰਟੀ ਹੈ।
ਕਿਹੜਾ ਸਰਗਾ ਲਾਉਣੇ ਆ ਬਾਈ?
ਸਰੀਆ ਹੀ ਮਾਲਕ ਦਾ ਇਹ ਹੈ, ਜੇ ਤਾਂ ਟਾਟਾ ਲਾਉਣਾ ਚਾਹੁੰਦਾ ਮਾਲਕ ਫਿਰ ਉਸ ਤਰ੍ਹਾਂ ਦੀ ਸਿਸਟਮ ਹੈਗਾ, ਉਸ ਤਰ੍ਹਾਂ ਦਾ ਆਪਾਂ ਪ੍ਰਾਈਸ ਫਿਰ ਫਿਕਸ ਕਰਦੇ ਆ।
ਪੈਸਾ ਵਾਧਾ ਘਟਦਾ।
ਹਾਂ, ਜੇ ਆਪਾਂ ਲਾਣੇ ਆ ਜੋਤੀ ਕਾਮਧੇਨੂ ਕੋਈ ਵੀ ਕਿਸੇ ਵੀ ਕੁਆਲਿਟੀ ਦਾ ਸਰੀਆ ਲਾਣਾ ਚਾਹੁੰਦੇ ਆ, ਫਿਰ ਉਹ ਉਹਦੀ ਜਿਹੜੀ ਮਿਨੀਮਮ ਮੇਰਾ ਜਿਹੜਾ ਬਣਿਆ ਹੋਇਆ ਮੈਨੂੰ ਉਹ ਮੇਰਾ ਹੈਗਾ।
ਹੂੰ ਤੇ ਬੀਮ ਬੂਮ ਬਾਈ ਕਿਤੇ ਇਹ ਤਾਂ ਨਹੀਂ?
ਜਿਹੜੇ ਜੋ ਵੀ ਹੈ ਨਕਸ਼ੇ ਦੇ ਵਿੱਚ ਆ ਗਿਆ, ਅਸੀਂ ਨਕਸ਼ਾ ਲੈ ਲੈਣਾ ਪਹਿਲਾਂ, ਉਹਦੀ ਅਸੀਂ ਕੋਟੇਸ਼ਨ ਦੇ ਦੇਣੀ ਹੈ ਵੀ ਆਹ ਰੇਟ ਦਾ ਕੰਮ ਹੈ ਜੀ, ਆਹ ਰੇਟ 'ਚ ਹੋ ਜਾਊਗਾ ਤੁਹਾਡਾ।
ਹੂੰ ਹੂੰ ਠੀਕ ਆ।
ਤੇ ਕੰਮ ਆਪਣਾ ਇਹ ਹੈ ਵੀ ਕੰਮ ਮੇਰਾ ਵੀਹ ਸਾਲ ਦਾ ਤਜਰਬਾ, ਇਹ ਨਹੀਂ ਹੈ ਕਿ ਮੈਂ ਉਹ ਵੈਸੇ ਹੀ ਵਿਦ ਮਟੀਰੀਅਲ ਕਰਨ ਲੱਗ ਗਿਆ।
ਹੂੰ
ਵੀਹ ਸਾਲ ਤੋਂ ਆਪਣਾ ਤਜਰਬਾ ਹੈ ਇਸ ਕੰਮ ਦਾ ਵੀ ਆਪਾਂ ਇੱਕ ਨੰਬਰ ਕੰਮ, ਤੁਸੀਂ ਮੇਰਾ ਕੰਮ ਦੇਖੀ ਜਾਂਦੇ ਹੋ, ਜੇ ਕੋਈ ਲੱਗਦਾ ਵੀ ਆਪਾਂ।
ਹੂੰ ਬਾਈ ਦਾ ਨਾ ਇੱਥੇ ਸ਼ੋਰੂਮ ਦਾ ਕੰਮ ਚੱਲੀ ਜਾਂਦਾ ਪਾਸੇ ਆਸੇ ਮਲੋਟ ਸ਼ਹਿਰ 'ਚ, ਪੰਜ ਚਾਰ ਥਾਈਂ ਕੰਮ ਹੋਰ ਵੀ ਚੱਲੀ ਜਾਂਦਾ। ਤੇ ਬਾਈ ਪਿੰਡਾਂ 'ਚ ਕੋਠੀਆਂ ਦਾ ਵੀ ਲੈਣਾ ਠੇਕਾ?
ਬਾਈ ਜੀ ਪਿੰਡ 'ਚ ਫਿਲਹਾਲ ਤਾਂ ਮੈਂ ਕੋਈ ਕੰਮ ਕਰਿਆ ਨਹੀਂ, ਕੰਮ ਕਰ ਜ਼ਰੂਰ ਦੇਵਾਂਗੇ, ਪਰ ਆਪਾਂ ਕੰਮ ਸ਼ਹਿਰ ਤੋਂ ਬਾਹਰ ਹਜੇ ਤੱਕ ਕਰਿਆ ਨਹੀਂ। ਸ਼ਹਿਰ ਮੁਕਤਸਰ 'ਚ ਵੀ ਮੈਂ ਕੰਮ ਕਰਕੇ ਆਇਆ, ਮੁਕਤਸਰ ਆਪਾਂ ਕੰਮ ਕਰਿਆ, ਡਾਕਟਰ ਨੀਰਜ ਗਰਗ ਹੈ ਜੀ, ਹਸਪੀਟਲ ਬਣਿਆ ਦਿੱਲੀ ਨਰਸਿੰਗ ਹੋਮ, ਉਹ ਸਾਰਾ ਮੇਰੇ ਹੱਥੋਂ ਬਣਿਆ ਜੀ।
ਹੂੰ ਹੂੰ ਠੀਕ। ਨਹੀਂ, ਜੇ ਕੋਈ ਪਿੰਡਾਂ 'ਚ ਬਈ ਬੰਦਾ ਆਦਾ ਉਹ ਆਪਣਾ
ਹਾਂ, ਵਿਦ ਮਟੀਰੀਅਲ ਕਰ ਦਾਂਗੇ ਜੀ, ਵੈਸੇ ਦੂਸਰੋਂ ਉਵੇਂ ਨਹੀਂ ਕਰਦੇ।
ਉੱਕਾ ਫੁੱਕਾ ਕੰਮ ਨਹੀਂ ਕਰਦਾ।
ਵਿਦ ਮਟੀਰੀਅਲ ਮਤਲਬ ਸਾਰਾ ਜਿਵੇਂ ਹੁਣ ਮੈਂ ਕਰੀ ਜਾਂਦਾ ਐਂ ਕਰ ਦੂੰਗਾ, ਪਰ ਮੈਂ ਠੇਕਾ ਲੈ ਕੇ ਕੰਮ ਨਹੀਂ ਕਰਦਾ, ਜਿਵੇਂ ਕੱਲੀ ਲੇਬਰ ਤੇ, ਕੱਲੀ ਲੇਬਰ ਦਾ ਕੰਮ ਨਹੀਂ।
ਅੱਛਾ, ਉਹ ਤਾਂ ਫਿਰ ਗੱਲ ਹੀ ਮੁਕਾਈ ਆ ਨਾ ਬਾਈ ਨੇ ਬਈ, ਗੱਲ ਮੁਕਾਈ ਆ, ਊਂ ਠੇਕਾ ਨਹੀਂ ਕਰਦਾ ਕੋਠੀਆਂ ਦਾ ਬਈ, ਵਿਦ ਮਟੀਰੀਅਲ ਕਰੂਗਾ।
ਹਾਂ,
ਤੁਸੀਂ ਇਕੱਲੇ ਉੱਕੇ ਫੁੱਕੇ ਬਾਈ ਨੂੰ ਪੈਸੇ ਦੇਣੇ ਆ ਤੇ ਸਾਰਾ ਕੰਮ ਕਰਾ ਲੈਣਾ। ਤੇ ਕੰਮ ਤੁਸੀਂ ਆਹ ਵੇਖ ਲਓ ਬਾਈ ਦਾ ਕਰਿਆ, ਕੈਮਰਾਮੈਨ ਨੂੰ ਮੈਂ ਕਹੂੰਗਾ ਵਿਖਾ ਵੀ ਦੇ ਬਾਈ। ਆਵੇ ਬੀਮ ਬੂਮ ਆ, ਬਾਈ ਨੇ ਕੋਈ ਨਾ ਕਿਰਸ ਨਹੀਂ ਕਰੀ ਜਾਂ ਲੈਂਟਰ 'ਚ ਜਾਂ ਜਿਵੇਂ ਆਹ ਪਲਾਸਟਰ ਆ ਗਿਆ, ਬੋਰਡ ਆ ਗਏ, ਕਿਸੇ ਹਿਸਾਬ ਦਾ ਕਿਸੇ
ਇਹਦੇ ਇਹਦੇ ਚ ਇਹਦੇ ਚ ਕੀ ਹੈ ਨਾ ਜੀ, ਇਹਦੇ ਚ ਇਹਦੇ ਵਿੱਚ ਇਹਦੀ ਮੋਹਰ ਲੱਗੀ ਟਾਟਾ ਦੀ, ਆ ਦੇਖੋ ਜੀ ਟਾਟਾ ਦੀ ਮੋਹਰ ਲੱਗੀ ਇਹਦੇ 'ਚ।
ਟਾਟਾ ਦੀ ਆਵੇ ਲੱਗੀ ਬਈ, ਮੋਹਰ ਲੱਗੀ ਆ, ਕੋਈ ਇਉਂ ਉਹ ਗੱਲ ਨਹੀਂ।
ਹਾਂ, ਮੋਹਰ ਲਾ ਕੇ ਟਾਟਾ ਦੀ, ਜਿਹੜੇ ਟਾਟਾ ਦੇ ਆ ਵੀਹ ਸਾਲ ਦੀ ਇਹਨਾਂ ਦੀ ਗਾਰੰਟੀ ਗੱਲ ਨਹੀਂ।
ਤੇ ਜਿਹੜੀ ਬਾਈ ਪਾਈਪ ਆ ਫਿਟਿੰਗ ਵਾਲੀ ਬਿਜਲੀ ਵਾਲੀ, ਇਹ ਕਿ ਤੇ ਰੀਨ ਵਾਲਾ?
ਇਹ ਹੀ ਫਿਨੋਲੈਕਸ ਦੀ ਹੈ, ਰੀਜਨਲ ਫਿਨੋਲੈਕਸ।
ਠੀਕ ਆ,
ਜਿਹੜੀ ਇਹਦੇ ਵਿੱਚ ਪਾਈਪ ਪਈ ਹੈ ਉਹ ਵੀ ਸਾਰੀ ਫਿਨੋਲੈਕਸ ਰਜਿੰਦਰਾ ਦੀ ਵੀ ਪਾਉਣੇ ਆ ਜੀ ਆਪਾਂ।
ਠੀਕ ਠੀਕ ਆ। ਤੇ ਬਾਈ ਕਿਤੇ ਇਹ ਤਾਂ ਨਹੀਂ ਹੁੰਦਾ ਵੀ ਬੀਮ ਨਕਸ਼ੇ 'ਚ ਦਸ ਆ ਤੇ ਤੂੰ ਉੱਥੇ ਅੱਠ ਕਰਨ?
ਯਾਨੀ ਕਿ ਨਕਸ਼ੇ 'ਚ ਦਸ ਤੇ ਗਿਆਰਾਂ ਪਾ ਦਿਆਂਗੇ, ਨੌ ਨਹੀਂ ਪਾਉਂਦੇ।
ਬਸ ਠੀਕ ਆ।
ਜੇ ਨਕਸ਼ੇ 'ਚ ਕੋਈ ਕੰਮ ਆ ਨਾ, ਦਸ ਦਾ ਆਪਾਂ ਗਿਆਰਾਂ ਪਾ ਦਾਂਗੇ।
ਤੇ ਮਸਾਲਾ ਕਿਹੜਾ ਲਾਉਣਾ ਜ਼ਿਆਦੇ?
ਮਸਾਲਾ ਜੀ ਆਪਾਂ ਮਸਾਲਾ ਮਾਲਕ ਦੀ ਚੁਆਇਸ 'ਚ ਬਾਂਗਰ, ਜੇ ਕੇ ਸੁਪਰ, ਆਪਾਂ ਅਲਟਰਾਟੈਕ ਵੀ ਲਾਉਂਦੇ ਆ ਜੀ।
ਹੂੰ ਠੀਕ ਆ,
ਹਰ ਤਰ੍ਹਾਂ ਦਾ ਸੀਮੈਂਟ ਆਪਾਂ ਲਿਖ ਕੇ ਦਿੰਦੇ ਹਾਂ, ਜਿੰਨੇ ਸੀਮੈਂਟ ਆਪਾਂ ਲਿਖ ਕੇ ਤੇ ਜਿਹੜੇ ਜੋ ਮਾਲਕ ਨੇ ਇੱਕ ਚੁਆਇਸ ਕਰ ਲਈ ਉਹ ਉਹ ਆਪਾਂ ਕੰਮ ਕਰਕੇ ਦਿੰਦੇ ਹਾਂ।
ਠੀਕ। ਲੈ ਵੀ ਮਿੱਤਰੋ, ਬੰਦਾ ਨਾ ਕੰਮ ਦਾ, ਜ਼ਿਆਦਾਤਰ ਸ਼ਹਿਰੀਆਂ ਲਈ ਤਾਂ ਜਮਾਂ ਹੀ ਕੰਮ ਦਾ, ਤੇ ਪਰ ਜੇ ਕਿਸੇ ਨੇ ਬਈ ਪਿੰਡ 'ਚ ਵੀ ਕੋਠੀ ਬਣਾਉਣੀ ਆ ਤੇ ਆਪਾਂ ਉੱਥੇ ਵੀ ਇਹਨੂੰ ਸੱਦ ਲਾਂਗੇ ਯਾਰ। ਤੇ ਬਈ ਇੱਕ ਗੱਲ ਹੋਰ ਆ ਗਈ, ਹੁਣ ਗੱਲ ਇੱਟ ਤੇ ਆ ਗਈ। ਇੱਟ ਇੱਕ ਨੰਬਰ, ਦੋ ਨੰਬਰ, ਉਹ ਕੀ ਹਿਸਾਬ ਕਿਤਾਬ?
ਇੱਟ ਵੀ ਆਪਣੀ ਸਾਹਮਣੇ ਕੁਆਲਿਟੀ ਲੱਗੀ ਪਈ ਹੈ ਜੀ, ਸਾਹਮਣੇ ਉਹ ਕੁਆਲਿਟੀ ਲੱਗੀ ਪਈ, ਦੇਖ ਲਓ ਕਾਕਾ ਜੀ, ਉਹ ਤਾਂ ਪਲਾਸਟਰ ਕਰਤਾ ਸਾਰਾ ਅਸੀਂ, ਪਰ ਉਹ ਜਿਹੜੀ ਇੱਟ ਲੱਗੀ ਪਈ ਕੋਲੇ ਦੀ ਪੱਕੀ ਹੈ ਜੀ, ਕੋਲੇ ਦੀ ਪੱਕੀ ਇੱਟ ਹੈ ਜੀ।
ਹੂੰ ਠੀਕ ਆ। ਨਹੀਂ ਇੱਟ ਬਈ ਮੰਨ ਕੇ ਚੱਲ ਕੋਲੇ ਦੀ ਪੱਕੀ ਲਾਉਣਾ ਆ ਬਾਈ ਨਾ, ਇੱਟ ਵੀ ਵੇਖ ਲਓ, ਆਵੇ ਕੋਲੇ ਦੀ ਪੱਕੀ ਇੱਟ ਲਾਉਂਦਾ।
ਆਹ ਕੋਲੇ ਦੀ ਪੱਕੀ ਇੱਟ ਦੀ ਨਿਸ਼ਾਨੀ ਆਉਂਦੀ ਲਾਲੀ ਚ ਹੁੰਦੀ ਹੈ ਫੁੱਲ,
ਠੀਕ ਆ, ਵੀ ਜਾਨੀ ਗੂਣੇ ਵਾਲੀ ਇੱਟ ਨਹੀਂ ਲਾਉਣੀ।
ਗੂਣੇ ਵਾਲੀ ਇੱਟ ਨਹੀਂ ਆਪਾਂ ਲਾਉਂਦੇ ਜੀ।
ਠੀਕ ਆ। ਤੇ ਜਿਹੜੀ ਚਨਾਈ ਆ ਬਾਈ ਉਹ ਕਾ ਇੱਕ ਚ?
ਜਿਹੜੀ ਚਨਾਈ ਹੈਗੀ ਜੀ ਉਹ ਆਪਾਂ ਛੇ ਇੱਕ ਇੱਕ ਅਨੁਪਾਤ ਛੇ ਲਾਉਣੇ ਆ।
ਹੂੰ ਹੂੰ
ਜਿਹੜੀ ਆਪਣਾ ਪਲਾਸਟਰ ਹੈ ਜੀ ਉਹ ਤਿੰਨ ਤਿੰਨ ਬੱਠਲ ਪਾ ਕੇ ਇੱਕ ਬੱਠਲ ਸੀਮੈਂਟ ਦਾ ਪਾਉਂਦੇ ਆ ਜੀ, ਇੱਕ ਅਨੁਪਾਤ ਤਿੰਨ ਕਹਿ ਦਿੰਦੇ ਉਹਨੂੰ।
ਹੂੰ ਤਿੰਨ ਇੱਕ ਦਾ।
ਹਾਂ, ਜਿਹੜੀ ਚਾਰ ਇੰਚੀ ਚਨਾਈ ਹੈ ਜੀ ਉਹ ਚਾਰ ਇੱਕ ਦੇ ਮਸਾਲੇ 'ਚ ਕਰਦੇ ਆ ਆਪਾਂ ਜੀ।
ਹੂੰ
ਇਹਦੇ 'ਚ ਕੋਈ ਕਿਰਸ ਨਹੀਂ ਕਿਸੇ ਕਿਸਮ ਦੀ, ਮਾਲਕ ਲੈਬ ਟੈਸਟ ਕਰਾ ਕੇ ਅਸੀਂ ਦਿੰਨੇ ਆ ਜੀ ਬਕਾਇਦਾ।
ਠੀਕ ਆ। ਤੇ ਜੇ ਬਾਈ ਕੋਈ ਆਖੇ ਵੀ ਫਰਸ਼ ਦਾ ਵੀ ਵਿੱਚ ਹੀ ਕਰਨਾ?
ਫਿਰ ਉਹ ਸਿਵਲ ਵਰਕ ਤੋਂ ਬਾਹਰ ਹੋ ਜਾਂਦਾ ਜੀ ਸਾਰਾ ਕੋਟੇਸ਼ਨ, ਫਿਰ ਉਹਦੀ ਵੱਖਰੀ ਕੋਟੇਸ਼ਨ ਹੈ ਜੀ। ਫਿਰ ਆਪਾਂ ਉਹਦੇ ਜੋੜੀਆਂ ਤੱਕ ਜਾਂਦੇ ਆ ਜੀ, ਰੰਗ ਤੱਕ ਜਾਂਦੇ ਆ, ਸੁੱਚਾਂ ਤੱਕ ਜਾਂਦੇ ਆ, ਬੋਰਡਾਂ ਤੱਕ ਜਾਂਦੇ ਆ, ਫਿਰ ਆਪਾਂ ਪੀਓਪੀ ਤੱਕ ਵੀ ਜਾਂਦੇ ਆ।
ਅੱਛਾ, ਠੀਕ ਆ।
ਉਹ ਅੱਗੇ ਤੱਕ ਵੀ ਜਾਂਦੇ।
ਲੈ ਵੀ ਬਾਈ ਮਿੱਤਰੋ, ਇੱਕ ਵਾਰੀ ਨਾ ਫੋਨ ਲਾਜ਼ਮੀ ਕਰ ਲਿਓ ਭਰਾ ਨੂੰ, ਕਿਉਂਕਿ ਬਾਈ ਦਾ ਕੰਮ ਪੂਰਾ ਹਾਈ ਫਾਈ ਆ। ਕੱਲੇ ਪੈਸੇ ਦਿਓ। ਤੇ ਬਾਈ ਜਿਹੜੇ ਪੈਸਿਆਂ ਦੀ ਗੱਲ ਆ ਜਾਂਦੀ ਵੀ ਜਿਵੇਂ ਤੂੰ ਹੁਣ ਆ ਕਹੀ ਜਾਂਦਾ ਮੇਰਾ ਸੱਠ ਲੱਖ ਚ ਕੰਮ ਮੁੱਕਿਆ, ਤੇ ਇਹ ਫਿਰ ਕਿਸ਼ਤਾਂ ਨਾਲ ਹੀ ਲੈਣਾ ਕਿ ਇਕੱਠੇ ਇੱਕ ਵਾਰੀ?
ਨਾ ਨਾ ਜੀ, ਇਕੱਠੇ ਨਹੀਂ ਲੈਂਦੇ ਆਪਾਂ, ਵੀਹ ਪਰਸੈਂਟ ਐਡਵਾਂਸ ਲੈਂਦੇ ਆ, ਉਸ ਤੋਂ ਬਾਅਦ ਨੀਆਂ ਤੇ ਹੈ, ਉਸ ਤੋਂ ਬਾਅਦ ਲੈਂਟਰ ਤੇ ਹੈ, ਉਸ ਤੋਂ ਬਾਅਦ ਕੰਮ ਅਲੱਗ-ਅਲੱਗ ਜਿਵੇਂ ਜਿਵੇਂ ਕੰਮ ਹੋਊਗਾ ਉਵੇਂ ਉਵੇਂ ਪੈਸੇ ਹੈ।
ਅੱਛਾ, ਥੋੜੀ ਥੋੜੀ ਕਰਕੇ ਪੇਮੈਂਟ ਲੈਣਾ।
ਹਾਂ, ਇਹ ਨਹੀਂ ਹੈ ਵੀ ਇਕੱਠੇ ਸਾਨੂੰ ਜਮ੍ਹਾਂ ਕਰਾਓ ਜੀ ਤੁਹਾਡਾ ਸਾਰਾ ਬਣਾ ਦਿਆਂਗੇ, ਉਹ ਕੰਮ ਨਹੀਂ ਆਪਾਂ ਕਰਦੇ।
ਠੀਕ ਆ, ਕਿਸ਼ਤਾਂ ਨਾਲ ਹੀ ਲੈਣਾ।
ਆਪਾਂ ਕਿਸ਼ਤਾਂ ਰਾਹੀਂ ਪੈਸੇ ਲੈਣੇ, ਕਿਸ਼ਤਾਂ ਰਾਹੀਂ ਕੰਮ ਕਰਨਾ ਤੇ ਕਿਸ਼ਤਾਂ ਰਾਹੀਂ ਪੈਸੇ ਲੈਣੇ ਆ।
ਅੱਛਾ, ਆਏ ਨਹੀਂ ਵੀ ਜਿਵੇਂ ਹੁਣ ਇਹਦਾ ਲੈਂਟਰ ਪਾਤਾ, ਇਹਨੂੰ ਮੁੜ ਕੇ ਦੋ ਤਿੰਨ ਮਹੀਨੇ ਖੜਾ ਰਹਿਣ ਦੇ, ਗਾਂਹ ਵੱਢ ਲਏ।
ਨਾ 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 ਨਾ, ਇਹ ਇਹ ਕੰਮ ਆਪਣਾ ਲਿਖਤੀ ਰੂਪ ਦਿੰਨੇ ਆ ਜੀ ਅਸੀਂ।
ਹੂੰ
ਇਹਦੇ 'ਚ ਕੀ ਹੈ, ਅਸੀਂ ਲਿਖਤ ਕਰਕੇ ਦਿੰਨੇ ਆ ਵੀ ਇੰਨੇ ਮਹੀਨਿਆਂ 'ਚ ਇਹ ਤਿਆਰ ਹੋ ਜਾਊਗਾ।
ਕਿੰਨੇ? ਠੀਕ।
ਇਹਦੀ ਆਪਾਂ ਜਿਹੜੀ ਆ ਮਕਾਨ 'ਚ ਤੁਸੀਂ ਖੜੇ ਆ, ਇਹਦਾ ਗਿਆਰਾਂ ਹਜ਼ਾਰ ਸਕੁਅਰ ਫੁੱਟ ਏਰੀਆ ਹੈ ਲਗਭਗ।
ਅੱਛਾ, ਇੱਕ ਲਾਸਟ ਗੱਲ ਰਹਿ ਗਈ ਬਾਈ, ਲਿਖਤੀ ਰੂਪ ਉਹ ਚੀਜ਼ ਦਾ ਵੀ ਕਰਦੇ ਆ ਬਈ ਅਸੀਂ ਮਟੀਰੀਅਲ ਆਹ ਲਾਵਾਂਗੇ ਜਾਂ?
ਬਿਲਕੁਲ ਲਿਖਤੀ ਰੂਪ ਆ ਜੀ, ਆਪਾਂ ਬਕਾਇਦਾ ਨੋਟਰੀ ਟੈਸਟ ਕਰਾ ਕੇ ਤੇ ਆਪਾਂ ਸਾਰਾ ਕੁਝ ਕਰਕੇ ਦਿੰਨੇ ਆ ਜੀ।
ਲੈ ਵੀ ਬੰਦਾ ਹੈਗਾ ਗੁਰੂ ਰੂਪ ਖਾਲਸਾ, ਬੇਈਮਾਨ ਬੰਦਾ ਨਹੀਂ, ਸਾਰਾ ਕੰਮ ਬਾਈ ਨੇ ਓਕੇ ਦੱਸਤਾ ਵੀਡੀਓ 'ਚ, ਠੀਕ ਆ। ਬਾਕੀ ਤੁਸੀਂ ਚੱਲਦੀ ਵੀਡੀਓ 'ਚ ਵੇਖੀ ਜਾਂਦੇ ਆ ਬਾਈ ਦੇ ਜਿਹੜੇ ਕੰਮ ਕਰੇ ਆ ਉਹਦੀਆਂ ਵੀਡੀਓ, ਠੀਕ ਆ। ਤੇ ਹੁਣ ਵੀਡੀਓ ਨੂੰ ਵੱਧ ਤੋਂ ਵੱਧ,
ਬਾਕੀ ਆਪਣਾ ਪੇਜ ਵੀ ਹੈਗਾ ਜੀ ਐਸ ਗੁਰਜੰਟ ਭੋਪਾਲ, ਉਸ ਪੇਜ ਤੇ ਤੁਸੀਂ ਜਾ ਸਕਦੇ ਹੋ,
ਠੀਕ ਆ, ਵੱਧ ਬਾਈ ਦਾ ਪੇਜ ਤੇ ਵੀ ਜਾ ਕੇ, ਇੰਸਟਾਗ੍ਰਾਮ ਪੇਜ ਆ,
ਇੰਸਟਾਗ੍ਰਾਮ ਤੇ ਵੀ ਹੈ ਤੇ ਆਪਣੇ ਫੇਸਬੁੱਕ ਤੇ ਵੀ ਹੈ ਜੀ।
ਠੀਕ ਆ। ਲੈ ਵੀ ਬਾਈ ਦਾ ਪੇਜ ਆ, ਉੱਥੇ ਜਾ ਕੇ ਕੰਮ ਵੀ ਵੇਖ ਲਿਓ ਬਾਈ ਦਾ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਭੈਣ ਭਰਾ ਨੂੰ ਮੌਕਾ ਮਿਲ ਸਕੇ ਬਈ ਆਪਾਂ ਜਿਹੜਾ ਕੰਮ ਆ ਘੱਟ ਰੇਟਾਂ 'ਚ ਕਰਾ ਲਈਏ। ਤੇ ਬਾਈ ਅਦਰ ਸਟੇਟ ਵੀ ਜਾ ਵੜੇਗਾ ਹਰਿਆਣੇ ਰਾਜਸਥਾਨ?
ਅਦਰ ਸਟੇਟ ਵੈਸੇ ਤਾਂ ਫਿਲਹਾਲ ਤਾਂ ਅਸੀਂ ਜਾ ਕੇ ਆਏ, ਦਿੱਲੀ ਵੀ ਕਰਕੇ ਆਏ ਜੀ ਕੰਮ। ਉਹ ਮੁੰਡਾ ਜਿਹੜਾ ਮੇਰਾ ਭਤੀਜਾ ਹੈ, ਅਸੀਂ ਦਿੱਲੀ ਵੀ ਕੰਮ ਕਰਕੇ ਆਏ, ਦਿੱਲੀ ਮੰਦਿਰ ਬਣਾ ਕੇ ਆਏ ਜੀ ਅਸੀਂ, ਕਾਂਕਡੋਲੀ ਸਰਦਾਰਾਂ ਪਿੰਡ 'ਚ ਮੰਦਿਰ ਬਣਾ ਕੇ ਆਏ ਜੀ।
ਠੀਕ ਹੈ, ਠੀਕ ਹੈ। ਗੱਲ ਮੁਕਾਓ ਯਾਰ, ਸੌ ਹੱਥ ਰੱਸਾ ਸਿਰੇ ਤੇ ਗੰਢ ਬੰਦਾ ਕੰਮ ਦਾ। ਵੀਡੀਓ ਕਰ ਦਿਓ ਸ਼ੇਅਰ, ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।
ਬਾਈ।